ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਟੇਸਟੀ ਜਿਹੇ ਪਾਪੜ, ਜਿਹੜੇ ਆਪਾਂ ਬਾਹਰੋਂ ਲੈ ਕੇ ਖਾਂਦੇ ਹਾਂ ਨਾ, ਆਪਾਂ ਘਰੇ ਤਿਆਰ ਕਰਨੇ ਬਿਲਕੁਲ ਸੌਖੇ ਤਰੀਕੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਿਲਕੁਲ ਆਸਾਨ ਤਰੀਕਾ ਹੈ, ਬੱਚੇ ਬੜੇ ਸਾਰੇ ਖੁਸ਼ ਹੋ ਜੂਗੇ। ਢੇਰ ਸਾਰੇ ਪਾਪੜ ਤੁਸੀਂ ਫਟਾਫਟ ਜਿਹੜੇ ਬਣਾ ਕੇ ਤਿਆਰ ਕਰ ਸਕਦੇ, ਜ਼ਿਆਦਾ ਸਮਾਨ ਦੀ ਵੀ ਲੋੜ ਨਹੀਂ ਪੈਂਦੀ ਤੇ ਆਪਾਂ ਘਰੇ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕਰਨੇ। ਇੱਕ ਕੌਲੀ ਆਪਾਂ ਜਿਹੜੀ ਲਈ ਹੈ ਸੂਜੀ, ਬਰੀਕ ਸੂਜੀ ਹੈ ਇਹ, ਤੇ ਇਹ ਆਪਾਂ ਮਿਕਸੀ ਕੱਪ 'ਚ ਪਾ ਲਈ ਆ। ਦੋ ਚਮਚੇ ਕਣਕ ਦਾ ਆਟਾ ਪਾ ਲਿਆ ਆ। ਇਹਨੂੰ ਆਪਾਂ ਚਲਾ ਦੇਣਾ ਆ ਮਿਕਸੀ ਨੂੰ ਤੇ ਹੋਰ ਬਰੀਕ ਹੋ ਗਈ ਆ ਇਹ। ਬਰੀਕ ਕਰਨੀ ਆ ਸੂਜੀ, ਜੇ ਮੋਟੀ ਵੀ ਹੈ ਤਾਂ ਉਹਨੂੰ ਬਰੀਕ ਕਰ ਲਓ। ਠੀਕ ਆ ਜੀ। ਹੁਣ ਇਹਦੇ ਵਿੱਚ ਆਪਾਂ ਪਾਤਾ ਨਮਕ ਤੇ ਫਿਰ ਇਹ 'ਚ ਆਪਾਂ ਪਾਉਨੇ ਆ ਜੀ ਇੱਕ ਕੌਲੀ ਪਾਣੀ ਦੀ। ਇੱਕ ਕੌਲੀ ਸੂਜੀ ਦੀ ਸੀ, ਇੱਕ ਕੌਲੀ ਪਾਣੀ ਦੀ ਪਾਈ ਆ। ਇਹਨੂੰ ਆਪਾਂ ਚਲਾ ਲਿਆ ਆ ਤੇ ਇੱਕ ਵਾਰੀ ਆਪਾਂ ਇਦਾਂ ਇਹਨੂੰ ਥੋੜਾ ਜਿਹਾ ਰਲਾ ਲੈਂਦੇ ਆ ਤੇ ਫਿਰ ਇਹਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਹੋਰ ਪਾਉਨੇ ਆ। ਠੀਕ ਆ ਜੀ। ਆਪਣੀ ਇੱਕ ਕੌਲੀ ਸੂਜੀ ਸੀ, ਦੋ ਕੌਲੀਆਂ ਟੋਟਲ ਆਪਾਂ ਪਾਣੀ ਦੀ ਇਹਦੇ ਵਿੱਚ ਪਾ ਦਿੱਤੀਆਂ ਤੇ ਫਿਰ ਇਹਨੂੰ ਚਲਾ ਲੈਂਦੇ ਆ। ਬਿਲਕੁਲ ਆਸਾਨ ਤਰੀਕਾ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿ ਕਿੰਨੇ ਸੌਖੇ ਤਰੀਕੇ ਨਾਲ ਪਾਪੜ ਬਣ ਜਾਂਦੇ ਆ। ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਿਆ ਆ। ਜਿਹੜਾ ਆਪਾਂ ਪੂਰਾ ਸੂਜੀ ਮਟੀਰੀਅਲ ਜਿਹੜਾ ਪੀਸਿਆ ਸੀ, ਸਾਰਾ ਕੱਢ ਲਿਆ ਆ ਤੇ ਮੈਂ ਕੜਛੀ ਨਾਲ ਤੁਹਾਨੂੰ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਦਾ ਹੋ ਗਿਆ ਇਹ। ਨਾ ਬਹੁਤਾ ਸੰਘਣਾ ਰੱਖਣਾ ਤੇ ਨਾ ਹੀ ਬਹੁਤਾ ਪਤਲਾ ਕਰਨਾ ਇਹਨੂੰ। ਦੇਖੋ, ਕੜਛੀ ਤੇ ਐਨ ਵਧੀਆ ਕੋਟਿੰਗ ਇਹਦੀ ਹੁੰਦੀ ਆ ਤੇ ਬਹੁਤ ਸੋਹਣੇ ਪਾਪੜ ਇਹਦੇ ਬਣੂਗੇ। ਇਹ ਪਾਤਾ ਜੀ ਆਪਾਂ ਜੀਰਾ ਇੱਕ ਚਮਚ ਭਰ ਕੇ ਤੇ ਇਹ ਪਾਤੇ ਚਿੱਲੀ ਫਲੇਕਸ ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਕਾਲੀ ਮਿਰਚ। ਠੀਕ ਆ ਜੀ। ਨਹੀਂ ਪਾਉਣਾ ਕੁਝ ਵੀ ਤਾਂ ਤੁਸੀਂ ਕੱਲਾ ਨਮਕ ਪਾ ਕੇ ਬਣਾ ਸਕਦੇ ਆ, ਪਰ ਇਸ ਤਰ੍ਹਾਂ ਜਿਹੜੇ ਥੋੜੇ ਜਿਹਾ ਕਰਾਰੇ ਹੋ ਜਾਂਦੇ, ਦੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ ਆ। ਕੋਈ ਸੋਡਾ, ਇਨੋ ਵਗੈਰਾ ਕੁਝ ਨਹੀਂ ਆਪਾਂ ਇਹਦੇ ਵਿੱਚ ਪਾਉਣਾ ਤੇ ਬਸ ਇੰਨੀਆਂ ਚੀਜ਼ਾਂ ਪਾ ਕੇ ਇਹਨੂੰ ਆਪਾਂ ਕਰ ਦਿੱਤਾ ਮਿਕਸ। ਨਮਕ ਆਪਾਂ ਪਹਿਲਾਂ ਹੀ ਪਾ ਲਿਆ ਸੀ। ਇੱਧਰ ਮੈਂ ਰੱਖਿਆ ਆ ਪਾਣੀ ਉਬਲਣਾ। ਠੀਕ ਆ ਜੀ। ਇਹਦੇ ਵਿੱਚ ਇੱਕ ਆਪਾਂ ਸਟੈਂਡ ਰੱਖਤਾ ਸੀ, ਉਹਦੇ ਉੱਪਰ ਆਪਾਂ ਰੱਖ ਦਿੱਤੀ ਆ ਛਾਣਨੀ ਵਾਲੀ ਪਰਾਤ ਤੇ ਇੱਕ ਡੋਂਗ। ਇੱਧਰ ਮੈਂ ਵੱਡੇ ਸਗਲੇ 'ਚ ਪਾਣੀ ਰੱਖਤਾ ਸੀ, ਇਹਦੇ ਉੱਪਰ ਵੀ ਆਪਾਂ ਜਾਲੀ ਵਾਲੀ ਛਾਣਨੀ ਰੱਖ ਦਿੱਤੀ ਆ। ਠੀਕ ਆ ਜੀ। ਹੁਣ ਇਹਨੂੰ ਆਪਾਂ ਇੱਕ ਵਾਰੀ ਰਲਾ ਲਿਆ ਤੇ ਦੋ ਆਪਾਂ ਛੋਟੀਆਂ ਛੋਟੀਆਂ ਜਿਹੜੀਆਂ ਥਾਲੀਆਂ ਲਈਆਂ, ਥਾਲੀ ਪਲੇਟ ਕੋਈ ਵੀ ਲੈ ਲਓ, ਪਲੇਨ ਹੋਣੀ ਚਾਹੀਦੀ ਇਹ। ਠੀਕ ਆ। ਤੇ ਇਹਨੂੰ ਆਪਾਂ ਪਹਿਲਾਂ ਮਾੜਾ ਮਾੜਾ ਤੇਲ ਲਾ ਲਿਆ ਸੀਗਾ, ਬਿਲਕੁਲ ਹਲਕਾ ਜਿਹਾ, ਤੇ ਦੇਖੋ ਥੋੜਾ ਜਿਹਾ ਆਪਾਂ ਪਾਇਆ ਤੇ ਹਿਲਾ ਕੇ ਉਹਨੂੰ ਸੈੱਟ ਕਰਤਾ। ਇਹਦੇ ਵਿੱਚ ਰੱਖ ਕੇ ਢੱਕ ਦਿੰਨੇ, ਸਿਰਫ ਪੰਜ ਮਿੰਟ ਇਹਨੂੰ ਲੱਗਣੇ ਆ। ਤੇ ਹੁਣ ਦੂਜੀ ਵੀ ਇਸੇ ਤਰ੍ਹਾਂ ਥਾਲੀ ਤਿਆਰ ਕਰ ਲੈਂਦੇ ਆਪਾਂ। ਤੇ ਛੋਟੇ ਬੜੇ ਪਾਪੜ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਓ। ਛੋਟੇ ਬਣਾਉਣੇ ਆ ਤਾਂ ਆਪਣੇ ਕੋਲ ਛੋਟੀਆਂ ਪਲੇਟਾਂ ਹੁੰਦੀਆਂ, ਕੌਲੀਆਂ, ਉਹਨਾਂ ਦੇ ਵਿੱਚ ਬਣਾ ਸਕਦੇ ਆ। ਤੇ ਇਹਨੂੰ ਆਪਾਂ ਇੱਧਰ ਰੱਖ ਦਿੰਨੇ ਆ, ਇਹਨੂੰ ਵੀ ਢੱਕ ਦਿੰਨੇ ਆ। ਠੀਕ ਹੈ ਜੀ। ਇੱਕ ਇੱਕ ਦੇ ਵਿੱਚ ਰੱਖਾਂਗੇ ਤਾਂ ਟਾਈਮ ਬਹੁਤ ਲੱਗੂਗਾ, ਇਸ ਕਰਕੇ ਆਪਾਂ ਦੋ ਪਾਸੇ ਰੱਖ ਦਿੱਤੇ। ਦੇਖ ਸਕਦੇ ਆ ਤੁਸੀਂ, ਇਹ ਪਾਪੜ ਜਿਹੜਾ ਆਪਣਾ ਤਿਆਰ ਹੋ ਗਿਆ, ਇਹਨੂੰ ਆਪਾਂ ਕੱਢ ਲੈਂਦੇ ਆ।
ਤੇ ਇੱਧਰ ਮੈਂ ਠੰਡਾ ਪਾਣੀ ਰੱਖਿਆ ਆ, ਦੋ ਕੁ ਮਿੰਟ ਮੈਂ ਬਾਹਰ ਰੱਖੀ ਸੀ ਪਲੇਟ, ਫਿਰ ਮੈਂ ਪਾਣੀ ਦੇ ਵਿੱਚ ਇਸ ਤਰ੍ਹਾਂ ਡਿਪ ਕਰਕੇ ਤੇ ਥੋੜਾ ਜਿਹਾ ਇਹਨੂੰ ਇੱਦਾਂ ਧਿਆਨ ਨਾਲ ਕੱਢਣਾ ਪੈਂਦਾ, ਇਹਨਾਂ ਦਾ ਟੁੱਟਣ ਦਾ ਡਰ ਰਹਿੰਦਾ ਆ। ਤੇ ਦੋ ਕੁ ਮਿੰਟ ਪਹਿਲਾਂ ਇਹਨੂੰ ਪਲੇਟ ਨੂੰ ਉਧਰੋਂ ਸੇਕ ਤੋਂ ਚੱਕ ਕੇ ਤੇ ਇਹਨੂੰ ਬਾਹਰ ਰੱਖੋ, ਫਿਰ ਤੁਸੀਂ ਪਾਣੀ ਵਿੱਚ ਇਸ ਤਰ੍ਹਾਂ ਠੰਡਾ ਕਰ ਲਓ। ਐਦਾਂ ਵੀ ਨਿਕਲ ਜਾਊਗਾ, ਐਦਾਂ ਠੰਡਾ ਹੋਣ ਨੂੰ ਇਹਨੂੰ ਟਾਈਮ ਲੱਗ ਜਾਣਾ। ਇਸ ਕਰਕੇ ਆਪਾਂ ਠੰਡਾ ਪਾਣੀ ਰੱਖਿਆ ਆ ਕੋਲ ਤੇ ਉਹਦੇ ਵਿੱਚ ਡਿਪ ਕਰਕੇ ਆਪਾਂ ਇਹਨਾਂ ਨੂੰ ਕੱਢੀ ਜਾਣਾ ਫਟਾਫਟ। ਠੀਕ ਹੈ ਜੀ, ਦੇਖੋ ਦੇਖ ਸਕਦੇ ਤੁਸੀਂ, ਬਸ ਆਹੀ ਥੋੜਾ ਜਿਹਾ ਹੁੰਦਾ ਵੀ ਸਾਵਧਾਨੀ ਨਾਲ ਕੱਢਣਾ ਪੈਂਦਾ ਹੈ ਕਿਉਂਕਿ ਟੁੱਟਣ ਦਾ ਰਹਿੰਦਾ ਇਹਨਾਂ ਦਾ ਡਰ। ਤੇ ਦੇਖੋ ਆਰਾਮ ਨਾਲ ਪਾਪੜ ਜਿਹੜਾ ਨਿਕਲ ਗਿਆ। ਮੈਂ ਇੱਕ ਵਾਰੀ ਫਿਰ ਪਾਣੀ ਥੋੜਾ ਜਿਹਾ ਪਾ ਫੇਰ ਦਿੱਤਾ ਸੀ ਵਿੱਚ, ਤੇ ਬਰਫ਼ ਵਾਲਾ ਪਾਣੀ ਆਪਾਂ ਰੱਖਿਆ ਤਾਂ ਕਿ ਠੰਡੇ ਫਟਾਫਟ ਹੋ ਜਾਣ। ਦੇਖੋ ਇੱਧਰ ਮੈਂ ਇੱਕ ਪਲਾਸਟਿਕ ਦੀ ਸ਼ੀਟ ਵਿਛਾਈ ਆ ਡਾਈਨਿੰਗ ਟੇਬਲ ਦੇ ਉੱਤੇ, ਮੈਂ ਇੱਕ ਸ਼ੀਟ ਵਿਛਾਈ ਆ, ਪੇਪਰ ਵਿਛਾ ਲਿਆ ਉਹਦੇ ਉੱਤੇ, ਪਹਿਲਾਂ ਕਵਰ ਆ ਥੱਲੇ, ਉੱਤੇ ਪੇਪਰ ਵਿਛਾ ਲਿਆ, ਉਹਦੇ ਉੱਤੇ ਆਪਾਂ ਇਹਨਾਂ ਨੂੰ ਪੱਖੇ ਥੱਲੇ ਸੁੱਕਣੇ ਪਾਈ ਜਾਣਾ। ਇਸ ਤਰ੍ਹਾਂ ਹਵਾ ਦੇ ਨਾਲ ਹੀ ਹੋ ਜਾਣੇ, ਬਾਅਦ ਚ ਇਹਨਾਂ ਨੂੰ ਧੁੱਪ ਲਵਾ ਲਾਂਗੇ। ਠੀਕ ਆ ਜੀ, ਦੂਸਰਾ ਵੀ ਤਿਆਰ ਹੋ ਗਿਆ ਆ ਤੇ ਉਹਨੂੰ ਵੀ ਉਸੇ ਤਰ੍ਹਾਂ ਆਪਾਂ ਦੋ ਕੁ ਮਿੰਟ ਬਾਹਰ ਰੱਖਿਆ, ਫਿਰ ਪਾਣੀ 'ਚ ਡਿਪ ਕੀਤਾ ਤੇ ਕਰਕੇ ਆਪਾਂ ਕੱਢ ਲੈਣਾ। ਸਾਰੇ ਪਾਪੜ ਆਪਾਂ ਇੱਦਾਂ ਤਿਆਰ ਕਰ ਲੈਣੇ। ਦੇਖੋ ਬਿਲਕੁਲ ਹੈ ਨਾ ਆਸਾਨ ਤਰੀਕਾ। ਅਗਰ ਤੁਸੀਂ ਪਾਣੀ 'ਚ ਨਹੀਂ ਡਿਪ ਕਰਨੇ, ਐਸੇ ਤਰ੍ਹਾਂ ਕੱਢਣੇ, ਫਿਰ ਤੁਹਾਨੂੰ ਐਨ ਠੰਡਾ ਹੋਣ ਦੀ ਵੇਟ ਕਰਨੀ ਪੈਣੀ ਇਹਦੀ, ਕਿਉਂਕਿ ਗਰਮ ਨੇ ਨਿਕਲਣਾ ਨਹੀਂ, ਨਾਲ ਚਿੰਬੜਿਆ ਰਹਿਣਾ ਹੈ। ਇਸ ਕਰਕੇ ਇਹਨੂੰ ਬਿਲਕੁਲ ਠੰਡਾ ਕਰਕੇ ਕੱਢ ਸਕਦੇ ਆ। ਦੇਖੋ ਚਾਕੂ ਨਾਲ ਮੈਂ ਪਹਿਲਾਂ ਥੋੜਾ ਜਿਹਾ ਇਹਨੂੰ ਪੱਟਦੀ ਹਾਂ, ਫਿਰ ਪਾਣੀ ਮਾੜਾ ਜਿਹਾ ਪਾਇਆ, ਪਾਣੀ ਦੇ ਨਾਲ ਇਹ ਆਰਾਮ ਨਾਲ ਜਿਹੜੇ ਇਸ ਤਰ੍ਹਾਂ ਨਿਕਲ ਜਾਂਦੇ ਆ। ਠੀਕ ਆ ਜੀ, ਲਓ ਬਸ ਇੱਦਾਂ ਆ, ਥੋੜਾ ਜਿਹਾ ਸਾਵਧਾਨੀ ਨਾਲ ਕੱਢਣੇ ਪੈਂਦੇ, ਥੋੜ੍ਹਾ ਜਿਹਾ ਇਹਨਾਂ ਦਾ ਟੁੱਟਣ ਦਾ ਰਹਿੰਦਾ ਹੈ ਵੀ ਚੱਕਦੇ ਆ ਤੇ ਟੁੱਟ ਨਾ ਜਾਵੇ ਇਹ। ਤੇ ਐਸੇ ਤਰ੍ਹਾਂ ਬਣਾ ਕੇ ਆਪਾਂ ਉਹ ਦੇਖੋ ਇੱਕ ਪਾਸੇ ਥੋੜਾ ਜਿਹਾ ਟੁੱਟ ਗਿਆ ਨਾ, ਜਦੋਂ ਕੱਢਦੇ ਆ ਆਪਾਂ ਉਦੋਂ ਟੁੱਟ ਗਿਆ ਸੀ। ਤੇ ਇਹਨੂੰ ਵੀ ਇੱਦਾਂ ਆਪਾਂ ਸਿੱਧਾ ਕਰ ਦਿੰਦੇ ਆ ਤੇ ਪੱਖੇ ਥੱਲੇ ਇਹਨਾਂ ਨੂੰ ਆਪਾਂ ਪਾ ਲੈਂਦੇ ਆ, ਫਿਰ ਦੋ ਤਿੰਨ ਘੰਟੇ ਇਹਨੂੰ ਧੁੱਪ ਲਵਾ ਲਾਂਗੇ, ਕਿਉਂਕਿ ਅੱਜ ਕੱਲ੍ਹ ਧੁੱਪ ਬਹੁਤ ਵਾ। ਤੇ ਜੇ ਥੋੜ੍ਹੀ ਧੁੱਪ ਆ ਪੂਰੇ ਦਿਨ ਦੀ ਲਵਾ ਲਓ, ਨਹੀਂ ਤਾਂ ਦੋ ਤਿੰਨ ਘੰਟੇ ਧੁੱਪ ਲਵਾ ਕੇ ਐਨ ਕਰਾਰੇ ਕੁਰਕੁਰੇ ਬਣ ਜਾਂਦੇ ਆ ਇਹ। ਤੇ ਇਸੇ ਤਰ੍ਹਾਂ ਫਟਾਫਟ ਆਪਾਂ ਬਸ ਇਹ ਕੱਢੀ ਜਾਣਾ, ਦੂਸਰਾ ਉੱਧਰ ਪਾ ਕੇ ਪਾਣੀ ਦੇ ਵਿੱਚ ਜਿਹੜਾ ਉੱਬਣ ਉੱਬਲਦਾ ਪਾਣੀ ਆਪਣਾ ਉਹਦੇ ਵਿੱਚ ਸਟੀਮ ਹੋਣ ਨੂੰ ਰੱਖੀ ਜਾਣਾ ਆ, ਤੇ ਜਿਹੜਾ ਬਣ ਗਿਆ ਉਹਨੂੰ ਕੱਢ ਲੈਂਦੇ ਆ, ਜਦੋਂ ਤੱਕ ਦੂਸਰਾ ਹੋ ਜਾਣਾ ਆ। ਫਟਾਫਟ ਜਿਹੜੇ ਇਹ ਬਣ ਕੇ ਪੰਜ ਮਿੰਟ ਸਿਰਫ ਲੱਗਦੇ ਆ ਤੇ ਪੰਜ ਮਿੰਟ ਦੇ ਵਿੱਚ ਇਹ ਜਿਹੜਾ ਪਾਪੜ ਤਿਆਰ ਹੋ ਜਾਂਦਾ। ਜੇ ਆਪਾਂ ਜ਼ਿਆਦਾ ਪਤਲੇ ਕਰਾਂਗੇ ਫਿਰ ਇਹਨਾਂ ਦਾ ਟੁੱਟਣ ਦਾ ਵੀ ਡਰ ਰਹਿੰਦਾ ਆ, ਇਸ ਕਰਕੇ ਆਪਾਂ ਬਹੁਤੇ ਵੀ ਪਤਲੇ ਨਹੀਂ ਕੀਤੇ ਹੈਗੇ ਤੇ ਬਹੁਤੇ ਮੋਟੇ ਵੀ ਨਹੀਂ ਰੱਖੇ ਹੈਗੇ। ਠੀਕ ਹੈ ਜੀ, ਦੇਖੋ ਸਾਰੇ ਇਦਾਂ ਹੀ ਆਪਾਂ ਫਟਾਫਟ ਬਣਾਈ ਜਾਂਦੇ ਆ, ਇੱਕ ਕੱਢ ਲੈਂਦੇ, ਦੂਸਰੇ ਪਾਸੇ ਦੂਜਾ ਰੱਖ ਦਿੰਦੇ ਆ। ਤੇ ਫਿਰ ਇਹਨਾਂ ਨੂੰ ਐਦਾਂ ਪਹਿਲਾਂ ਮੈਂ ਪੱਖੇ ਥੱਲੇ ਪਾ ਦਿੱਤੇ ਆ, ਜਦੋਂ ਤੱਕ ਬਣਦੇ ਸੀ ਘੰਟਾ ਕੁ ਮੈਂ ਇਹਨਾਂ ਨੂੰ ਹਵਾ ਲਵਾਈ ਪੱਖੇ ਥੱਲੇ। ਫਿਰ ਮੈਂ ਇਹਨੂੰ ਤਿੰਨ ਚਾਰ ਘੰਟੇ ਜਿਹੜਾ ਬਾਹਰ ਧੁੱਪ ਬਹੁਤ ਸੀਗੀ ਧੁੱਪ ਦੇ ਵਿੱਚ ਪਾ ਦਿੱਤਾ ਸੀ ਤੇ ਐਨ ਕਰਾਰੇ ਪਾਪੜ ਜਿਹੜੇ ਬਣ ਕੇ ਤਿਆਰ ਹੋ ਗਏ ਆ। ਦੇਖੋ ਨੇੜਿਓਂ ਕਰਕੇ ਦਿਖਾਏ ਆ ਮੈਂ ਕਿੰਨੇ ਸੋਹਣੇ ਪਾਪੜ ਆਪਣੇ ਬਣੇ ਆ। ਇਸੇ ਕਰਕੇ ਆਪਾਂ ਜਿਹੜੇ ਇਹਦੇ ਵਿੱਚ ਮਿਰਚ ਮਸਾਲਾ ਪਾ ਦਿੱਤਾ, ਦੇਖਣ ਨੂੰ ਵੀ ਸੋਹਣੇ ਲੱਗੂਗੇ, ਖਾਣ ਨੂੰ ਵੀ ਕਰਾਰੇ ਲੱਗੂਗੇ। ਹੁਣ ਮੈਂ ਇਹਨਾਂ ਨੂੰ ਧੁੱਪ 'ਚ ਪਾ ਦਿੱਤਾ, ਦੇਖੋ ਥੱਲੇ ਚਟਾਈ ਵਿਛਾ ਕੇ ਉੱਪਰ ਉਹ ਪੋਲੀਥੀਨ ਵਿਛਾ ਦਿੱਤਾ ਸੀ। ਚਾਰ ਘੰਟੇ ਦੀ ਧੁੱਪ ਲਾ ਕੇ ਦੇਖੋ ਪਾਪੜ ਕਿੱਦਾਂ ਦੇ ਐਨ ਆਵਾਜ਼ ਸੁਣ ਸਕਦੇ ਕਿੱਦਾਂ ਕਰਾਰੇ ਪਾਪੜ ਬਣ ਗਏ ਆ ਇਹ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਆ ਤਲ ਲੈਂਦੇ। ਜਦੋਂ ਇਹਨਾਂ ਨੂੰ ਤਲਣਾ, ਤੇਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਤਾਂ ਵਧੀਆ ਪਾਪੜ ਆਪਣੇ ਬਣ ਕੇ ਜਿਹੜੇ ਇਹ ਤਿਆਰ ਹੋਣਗੇ। ਜੇ ਤੇਲ ਠੰਡਾ ਹੋਇਆ ਤਾਂ ਇਹਨਾਂ ਨੇ ਬਿਲਕੁਲ ਨਹੀਂ ਫੁੱਲਣਾ ਹੈਗਾ। ਤੇਲ ਐ ਫੁੱਲ ਗੈਸ ਤੇ ਗਰਮ ਕਰਨਾ ਹੈ, ਫੁੱਲ ਗੈਸ ਤੇ ਹੀ ਆਪਾਂ ਇਹਨਾਂ ਨੂੰ ਬਣਾਉਣਾ ਹੈ, ਫੁੱਲ ਸੇਕ ਤੇ। ਠੀਕ ਆ ਜੀ। ਦੇਖੋ ਐਨ ਵਧੀਆ ਪਾਪੜ ਫੁੱਲ ਕੇ ਤਿਆਰ ਹੋ ਗਿਆ। ਸਾਰੇ ਆਪਾਂ ਜਿਹੜੇ ਆ ਜਿੰਨੇ ਵੀ ਬਣਾਉਣੇ ਆ ਆਪਾਂ ਸਾਰੇ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲੈਣੇ। ਗੈਸ ਨੂੰ ਫੁੱਲ ਰੱਖਣਾ, ਸੇਕ ਘੱਟ ਨਹੀਂ ਕਰਨਾ, ਤੇ ਫਟਾਫਟ ਬਣ ਜਾਂਦੇ। ਇੱਕ ਕੱਢ ਲਿਆ, ਦੂਜਾ ਆਪਾਂ ਪਾ ਦਿੱਤਾ ਆ, ਤੇ ਜਦੋਂ ਤੱਕ ਇਹ ਰੱਖਣਾ ਉਦੋਂ ਤੱਕ ਉਹਨੇ ਫੁੱਲ ਜਾਣਾ ਆ। ਉਹ ਕੱਢ ਲਾਂਗੇ, ਹੋਰ ਪਾ ਦਾਂਗੇ। ਜਿੰਨੇ ਤੁਸੀਂ ਖਾਣੇ ਉਨੇ ਬਣਾ ਲਓ। ਤੁਸੀਂ ਸਾਲ, ਛੇ ਮਹੀਨੇ, ਜਿੰਨੀ ਦੇਰ ਮਰਜ਼ੀ ਇਹਨਾਂ ਨੂੰ ਸਟੋਰ ਕਰਕੇ ਰੱਖ ਲਓ। ਏਅਰ ਟਾਈਟ ਜਿਹੜਾ ਆ ਕੋਈ ਵੀ ਡੱਬਾ ਉਹ 'ਚ ਪਾ ਕੇ ਰੱਖ ਲਓ, ਕੁਛ ਨਹੀਂ ਇਹਨਾਂ ਦਾ ਖਰਾਬ ਹੁੰਦਾ। ਜਦ ਦਿਲ ਕਰੇ ਤਲ ਕੇ ਇਹਨਾਂ ਨੂੰ ਤੇ ਤੁਸੀਂ ਖਾ ਸਕਦੇ ਆ। ਦੇਖੋ ਹੈ ਨਾ ਬਿਲਕੁਲ ਆਸਾਨ ਤਰੀਕਾ। ਵੀਡੀਓ ਤੁਹਾਨੂੰ ਪਤਾ ਸੀ ਬਿਲਕੁਲ ਸੌਖੇ ਤਰੀਕੇ ਨਾਲ ਬਣਾਈ ਦੀ ਆ, ਤੇ ਸਪੋਰਟ ਕਰ ਦਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਕਰ ਲਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਦੇਖੋ ਸਾਰੇ ਪਾਪੜ ਆਪਣੇ ਐਸੇ ਤਰ੍ਹਾਂ ਫੁੱਲੀ ਜਾਂਦੇ, ਬਸ ਸੇਕ ਆਪਣਾ ਫੁੱਲ ਵਾ, ਗੈਸ ਜਿਹੜਾ ਫੁੱਲ ਚੱਲਦਾ ਆ, ਤੇ ਜਿੱਥੋਂ ਕਿਤੇ ਉਹ ਤੇਲ 'ਚ ਨਾ ਡਿਪ ਹੋਇਆ ਉੱਥੋਂ ਇਹਨੇ ਸਖਤ ਰਹਿ ਜਾਣਾ। ਇਸ ਕਰਕੇ ਪੂਰਾ ਪਾਪੜ ਜਿਹੜਾ ਤੇਲ 'ਚ ਡਿਪ ਹੋਣਾ ਚਾਹੀਦਾ ਆ, ਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਪਲਟ ਦਿੰਨੇ ਆ, ਤੇ ਜਿਹੜਾ ਸਾਈਡ ਰਹਿੰਦੀ ਹੁੰਦੀ ਉਹ ਵੀ ਤੇਲ ਦੇ ਵਿੱਚ ਫਿਰ ਡਿਪ ਹੋ ਜਾਂਦੀ, ਤੇ ਵਧੀਆ ਐਨ ਪਾਪੜ ਆਪਣੇ ਬਣ ਜਾਂਦੇ ਆ। ਤੇ ਇਸੇ ਤਰ੍ਹਾਂ ਆਪਾਂ ਜਿੰਨੇ ਖਾਣੇ ਉਨੇ ਆਪਾਂ ਬਣਾ ਲੈਣੇ, ਬਾਕੀ ਦੇ ਆਪਾਂ ਜਿਹੜੇ ਆ ਬੰਦ ਕਰਕੇ ਰੱਖ ਲੈਣੇ ਆ ਜੀ। ਤੇ ਚੰਗੀ ਲੱਗੀ ਵੀਡੀਓ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਜਿਹੜੀ ਮੈਨੂੰ ਲੋੜ ਆ, ਤੁਹਾਡੇ ਕਮੈਂਟ ਜਿਹੜੇ ਸਾਨੂੰ ਬਹੁਤ ਹੌਸਲਾ ਦਿੰਦੇ, ਐਨਰਜੀ ਦਿੰਦੇ। ਕਮੈਂਟ ਜ਼ਰੂਰ ਕਰਿਆ ਕਰੋ, ਕਿੱਥੋਂ ਦੇਖਦੇ ਸਾਡੀਆਂ ਰੈਸਪੀਆਂ ਤੁਸੀਂ, ਕਿੱਦਾਂ ਦੀਆਂ ਤੁਹਾਨੂੰ ਲੱਗਦੀਆਂ ਆ। ਤੇ ਲਓ ਜੀ, ਆਪਾਂ ਚਾਰ ਪਾਪੜ ਬਣਾ ਕੇ ਤਿਆਰ ਕਰ ਲਏ ਆ, ਚਾਰੇ ਕਾਫੀ ਹੋ ਗਏ ਆ ਤੇ ਬਾਕੀ ਆਪਾਂ ਰੱਖ ਲਏ ਆ ਜੀ। ਤੇ ਦੇਖੋ ਕਿੰਨੇ ਸੋਹਣੇ, ਮੈਂ ਤੋੜ ਕੇ ਵੀ ਦਿਖਾਲਦੀ, ਬਹੁਤ ਹੀ ਸੋਹਣੇ ਕੁਰਕੁਰੇ ਪਾਪੜ ਆਪਣੇ ਬਣ ਕੇ ਤਿਆਰ ਹੋਏ। ਜਿਹੜੇ ਆਪਾਂ ਬਾਹਰੋਂ ਲੈ ਕੇ ਖਾਂਦੇ ਨਾ, ਆਪਾਂ ਇਦਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਠੀਕ ਆ ਜੀ, ਚਾਰ ਆਪਾਂ ਬਣਾ ਲਏ ਆ, ਚਾਰ ਆਪਾਂ ਇੱਧਰ ਰੱਖ ਲਏ। ਅੱਠ ਨੌ ਪਾਪੜ ਮੇਰੇ ਜਿਹੜੇ ਬਣੇ ਸੀਗੇ, ਤੇ ਇੱਕ ਦੋ ਮੇਰੇ ਕੋਲੋਂ ਕੱਢ ਦੀ ਤਾਂ ਟੁੱਟ ਵੀ ਗਏ ਸੀਗੇ। ਤੇ ਆਪਣੇ ਜਿਹੜੇ ਅੱਠ ਨੌ ਪਾਪੜ ਆ ਜਿਹੜੇ ਆਪਣੇ ਐਨ ਸਾਬਤੇ ਨਿਕਲ ਆਏ ਆ। ਤੇ ਇਹ ਦੇਖੋ ਆਪਾਂ ਚਾਰ ਕੁ ਜਿਹੜੇ ਰੱਖ ਲਏ ਇੱਦਾਂ ਹੀ ਆਪਾਂ ਫੇਰ ਬਣਾ ਲਾਂਗੇ, ਤੇ ਉਹ ਆਪਾਂ ਬਣਾ ਲਏ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।